प्यारे सरों पे नन्ही सी कलगी सजा तो लूं, मरने से पहले तुमको दूल्हा बना तो लूं। ਅੱਲਾ ਯਾਰ ਖਾਂ ਜੋਗੀ ਇਹ ਸਿਲਸਿਲਾ ਜਿਹੜਾ ਹੈ ਉਹ ਸ਼ਹੀਦਾਨ ਵਫਾ, ਜੋ ਉਹਨਾਂ ਨੇ ਨਿੱਕੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਸਮਰਪਿਤ ਇੱਕ ਲਿਖਤ, ਇੱਕ ਕਾਵਿ ਲਿਖਿਆ ਹੈ, ਉਸ ਦੇ ਵਿੱਚ ਇਸ ਦਾ ਜ਼ਿਕਰ ਕਰਦੇ ਨੇ ਕਿ ਮੈਂ ਖੜੀ ਹਾਂ ਠੰਡੇ ਬੁਰਜ ਦੇ ਵਿੱਚ, ਉਹੀ ਠੰਡਾ ਬੁਰਜ ਜਿਸ ਦਾ ਅਹਿਸਾਸ ਸਿੱਖ ਇਤਿਹਾਸ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਨਾਲ ਮਿਲਦਾ ਹੈ ਕਿ ਸਿਰਫ ਅਡੋਲਤਾ, ਅਡੋਲਤਾ, ਸਬਰ ਤੇ ਸਿਦਕ। ਉਹ ਸਬਰ ਤੇ ਸਿਦਕ ਜੋ ਮਾਂ ਗੁਜਰੀ ਨੇ ਨਿੱਕੇ ਸਾਹਿਬਜ਼ਾਦਿਆਂ ਨੂੰ ਦਿੱਤਾ। ਪੋਹ ਵਾਲੇ ਦਿਨ ਨਿੱਕੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਸਰਹੰਦ ਵਿਖੇ ਪਹੁੰਚਦੇ ਹਨ ਤਾਂ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਬੁਲਾ ਲਿਆ ਜਾਂਦਾ ਹੈ, ਪਰ ਮਾਤਾ ਗੁਜਰੀ ਨੂੰ ਇਸੇ ਹੀ ਠੰਡੇ ਬੁਰਜ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਜੇਕਰ ਅਸੀਂ ਉਹਨਾਂ ਦਿਨਾਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਕਿਉਂਕਿ ਇਹ ਵਜ਼ੀਰ ਖਾਨ ਦਾ ਇੱਕ ਕਿਲ੍ਹਾ ਹੋਇਆ ਕਰਦਾ ਸੀ ਔਰ ਸਰਹੰਦ ਸ਼ਹਿਰ ਦਾ ਉਹ ਸੂਬਾ ਹੋਇਆ ਕਰਦਾ ਸੀ, ਤਾਂ ਜਿਹੜਾ ਸਰਹੰਦ ਸ਼ਹਿਰ ਸੀ ਉਹਨਾਂ ਦਿਨਾਂ ਦੇ ਵਿੱਚ ਹੰਸਲਾ ਨਦੀ ਦੇ ਕੰਢੇ ਤੇ, ਇੱਕ ਪਾਸੇ ਇਸ ਦੇ ਹੰਸਲਾ ਨਦੀ ਸੀ ਅਤੇ ਦੂਜੇ ਪਾਸੇ ਇਸ ਦੇ ਜਿਹੜਾ ਸੀ ਉਹ ਜੰਗਲ ਸੀਗਾ। ਸੋ ਜੰਗਲ ਦੇ ਵਿੱਚ ਹੋਣ ਕਰਕੇ ਇਸ ਨੂੰ ਸ਼ੇਰ ਦੀ ਗੁਫਾ ਵਰਗਾ ਸ਼ਹਿਰ, ਜਿਸ ਨੂੰ ਪਹਿਲਾਂ ਸਾਹਿੰਦ ਔਰ ਫਿਰ ਸਰਹਿੰਦ ਜਿਹੜਾ ਸੀ ਉਹ ਕਿਹਾ ਜਾਣ ਲੱਗ ਗਿਆ। ਸੋ ਇੱਥੇ ਸੂਬੇ ਦਾ ਜਿਹੜਾ ਸੀਗਾ ਉਹ ਗੜ੍ਹ ਸੀਗਾ, ਸੂਬੇ ਦਾ ਕਿਲ੍ਹਾ ਸੀ, ਜਿੱਥੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਜਾਂਦਾ ਹੈ ਮੋਰਿੰਡੇ ਦੀ ਕੋਤਵਾਲੀ ਤੋਂ ਔਰ ਫਿਰ ਇੱਥੇ ਕਚਹਿਰੀ ਲੱਗਦੀ ਹੈ। ਲਗਾਤਾਰ ਤਿੰਨ ਦਿਨ ਜਿਹੜੀ ਹੈ ਉਹ ਕਚਹਿਰੀ ਲੱਗਦੀ ਹੈ ਔਰ ਜਿਸ ਦੇ ਵਿੱਚ ਸਾਹਿਬਜ਼ਾਦੇ ਹਰ ਇੱਕ ਗੱਲ ਦਾ ਜਵਾਬ ਬੜੀ ਬੇਬਾਕੀ ਦੇ ਨਾਲ ਤੇ ਬੜੀ ਦਲੇਰੀ ਦੇ ਨਾਲ ਦਿੰਦੇ ਨੇ ਔਰ ਪੂਰੀ ਤਰ੍ਹਾਂ ਦੇ ਨਾਲ ਅਡੋਲ ਰਹਿੰਦੇ ਨੇ। ਵਜ਼ੀਰ ਜਿਹੜਾ ਸੀਗਾ, ਸੂਬੇਦਾਰ ਸੀਗਾ, ਉਸ ਦਾ ਜਿਹੜਾ ਦੀਵਾਨ ਸੀਗਾ ਉਹ ਲਗਾਤਾਰ ਕੋਸ਼ਿਸ਼ ਕਰਦਾ ਹੈ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਉਹ ਉਹਨਾਂ ਨੂੰ ਡੋਲ ਜਾਣ, ਉਹਨਾਂ ਦੇ ਈਮਾਨ ਡੋਲ ਜਾਣ। ਉਹਨਾਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਡੋਲਿਆਂ ਦੇ, ਚੰਗੀਆਂ ਰਿਹਾਇਸ਼ਾਂ ਦੇ, ਚੰਗੇ ਖਾਣ ਪੀਣ ਦੇ, ਪਰ ਉਹ ਅਡੋਲ ਰਹਿੰਦੇ ਹੈਗੇ ਨੇ। ਉਹ ਮਾਤਾ ਗੁਜਰੀ ਦੀ ਸਿੱਖਿਆ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਪਰਪੱਕ ਰਹਿੰਦੇ ਹੈਗੇ ਨੇ। ਜਿਹੜੀਆਂ ਸੰਗਤਾਂ ਹਨ, ਜਦੋਂ ਸਫ਼ਰ ਸ਼ਹਾਦਤ ਤੁਰਦਾ ਹੈ ਤਾਂ ਦਸ ਪੋਹ ਦੀ ਰਾਤ ਸਰਹੰਦ ਦੇ ਵਿੱਚ ਜਿਹੜਾ ਪਹਿਲਾ ਪੜਾਅ ਹੈ ਉਹ ਠੰਡੇ ਬੁਰਜ ਦੇ ਵਿੱਚ ਕੀਤਾ ਜਾਂਦਾ ਹੈਗਾ। ਠੰਡੇ ਬੁਰਜ ਦੇ ਲਈ ਸਫ਼ਰ ਸ਼ਹਾਦਤ ਦਾ ਦੀਵਾਨ ਲੱਗਾ ਹੋਇਆ ਔਰ ਇੱਧਰ ਜਿਹੜਾ ਹੈ ਉਹ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ, ਮੈਨੂੰ ਲੱਗਦਾ ਦੋ ਤੋਂ ਢਾਈ ਘੰਟੇ ਲੱਗ ਰਹੇ ਹਨ ਇਸ ਵੇਲੇ ਸੰਗਤ ਨੂੰ ਲਾਈਨ ਦੇ ਵਿੱਚ ਲੱਗ ਕੇ ਮੱਥਾ ਟੇਕਣ ਦੇ ਲਈ, ਪਰ ਉਹ ਇਸ ਸ਼ਹਾਦਤ ਦੇ ਨਤਮਸਤਕ ਹੋਣਾ ਚਾਹੁੰਦੇ ਹਨ, ਆਪਣੇ ਬੱਚਿਆਂ ਨੂੰ ਇਸ ਲਾਸਾਨੀ ਇਤਿਹਾਸ ਤੋਂ ਜਾਣੂ ਕਰਵਾਉਣਾ ਚਾਹੁੰਦੇ ਨੇ, ਤੇ ਉਹਨਾਂ ਨੂੰ ਉਹ ਢਾਈ ਘੰਟੇ ਦਾ ਜਿਹੜਾ ਲੰਬਾ ਸਮਾਂ ਹੈ ਜੋ ਮੱਥਾ ਟੇਕਣ ਦੇ ਲਈ ਲੱਗਦਾ, ਉਹਨਾਂ ਨੂੰ ਬੜਾ ਘੱਟ ਲੱਗਦਾ ਹੈਗਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕੁਰਬਾਨੀ ਬਹੁਤ ਵੱਡੀ ਹੈਗੀ ਹੈ। ਕਿਤੇ ਨਾ ਕਿਤੇ ਜਦੋਂ ਅਨੰਦਪੁਰ ਦੇ ਵਿੱਚੋਂ ਜਿਹੜਾ ਹੈ ਉਹ ਮੁਗਲਾਂ ਦੇ ਵੱਲੋਂ ਗੁਰੂ ਪਾਤਸ਼ਾਹ ਨੂੰ ਮਜਬੂਰ ਕੀਤਾ ਜਾਂਦਾ ਹੈ ਕਿ ਇਹ ਕਿਲ੍ਹਾ ਛੱਡ ਕੇ ਚਲੇ ਜਾਣ, ਇਹ ਅਨੰਦਪੁਰ ਸ਼ਹਿਰ ਜਿਹੜਾ ਪੱਚੀ ਸਾਲਾਂ ਤੋਂ ਜਿੱਥੇ ਗੁਰੂ ਸਾਹਿਬ ਪਰਿਵਾਰ ਸਮੇਤ ਰਹਿ ਰਹੇ ਸੀਗੇ, ਉਸ ਨੂੰ ਛੱਡ ਕੇ ਚਲੇ ਜਾਣ, ਤੇ ਉਹਨਾਂ ਦੇ ਮਨ ਦੇ ਅੰਦਰ ਇਹੀ ਸੀ ਕਿ ਇੱਕ ਵਾਰ ਇੱਥੋਂ ਖਾਲਸੇ ਦੀ, ਇਸ ਨੂੰ ਸਰਜ਼ਮੀਨ ਕਿਹਾ ਜਾਂਦਾ ਹੈਗਾ, ਖਾਲਸਾ ਦੀ ਇੱਥੇ ਸਾਜਨਾ ਹੋਈ ਹੈਗੀ ਹੈ, ਤੇ ਜੇਕਰ ਅਸੀਂ ਗੁਰੂ ਨੂੰ ਇੱਕ ਵਾਰ ਇੱਥੋਂ ਪੱਟ ਦਿਆਂਗੇ ਤਾਂ ਇਸ ਦੀ ਜੜ੍ਹ ਦੁਬਾਰਾ ਨਹੀਂ ਲੱਗੇਗੀ। ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਇੱਥੇ ਲਾਈਨਾਂ ਦੇ ਵਿੱਚ ਲੱਗ ਕੇ ਆ ਕੇ ਇੱਥੇ ਦਰਸ਼ਨ ਕਰਦੀਆਂ ਹੈਗੀਆਂ ਨੇ, ਕਿਉਂਕਿ ਬਹੁਤ ਮਹਾਨ ਇਤਿਹਾਸ ਹੈਗਾ ਆ, ਬਹੁਤ ਮਹਾਨ ਇਤਿਹਾਸ ਹੈ ਠੰਡੇ ਬੁਰਜ ਦਾ। ਤੁਸੀਂ ਦੇਖੋ ਸਾਡੀਆਂ ਜਿਹੜੀਆਂ ਮਾਤਾਵਾਂ ਨੇ ਉਹ ਵੀ ਕਿਵੇਂ ਉਸੇ ਹੀ ਸਰਦੀ ਦੇ ਵਿੱਚ ਕਿਵੇਂ ਇੱਥੇ ਆ ਕੇ ਬੈਠ ਕੇ ਜਿਹੜਾ ਹੈ ਉਹ ਪਾਠ ਕਰਦੀਆਂ ਨੇ। प्यारे सरों पे नन्ही सी कलगी सजा तो लूँ, मरने से पहले तुमको दूल्हा बना तो लूँ। ਅੱਲਾ ਯਾਰ ਖਾਂ ਜੋਗੀ ਇਹ ਸਿਲਸਿਲਾ ਜਿਹੜਾ ਹੈ ਉਹ ਸ਼ਹੀਦਾਨ ਵਫਾ, ਜੋ ਉਹਨਾਂ ਨੇ ਨਿੱਕੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਸਮਰਪਿਤ ਇੱਕ ਲਿਖਤ, ਇੱਕ ਕਾਵਿ ਲਿਖਿਆ ਹੈ, ਉਸ ਦੇ ਵਿੱਚ ਇਸ ਦਾ ਜ਼ਿਕਰ ਕਰਦੇ ਨੇ। ਔਰ ਇਸ ਵੇਲੇ ਮੈਂ ਜਿੱਥੇ ਖੜੀ ਹਾਂ, ਇਹ ਸਤਰਾਂ ਬਿਲਕੁਲ ਇੱਥੋਂ ਦਾ ਬਿਰਤਾਂਤ ਹਨ, ਕਿਉਂਕਿ ਮੈਂ ਖੜੀ ਹਾਂ ਠੰਡੇ ਬੁਰਜ ਦੇ ਵਿੱਚ। ਉਹੀ ਠੰਡਾ ਬੁਰਜ ਜਿਸ ਦਾ ਅਹਿਸਾਸ ਸਿੱਖ ਇਤਿਹਾਸ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਨਾਲ ਮਿਲਦਾ ਹੈ ਕਿ ਸਿਰਫ ਅਡੋਲਤਾ, ਅਡੋਲਤਾ, ਸਬਰ ਤੇ ਸਿਦਕ। ਉਹ ਸਬਰ ਤੇ ਸਿਦਕ ਜੋ ਮਾਂ ਗੁਜਰੀ ਨੇ ਨਿੱਕੇ ਸਾਹਿਬਜ਼ਾਦਿਆਂ ਨੂੰ ਦਿੱਤਾ। ਜਦੋਂ ਦਸ ਪੋਹ ਵਾਲੇ ਦਿਨ ਨਿੱਕੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਸਰਹੰਦ ਵਿਖੇ ਪਹੁੰਚਦੇ ਹਨ ਤਾਂ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਬੁਲਾ ਲਿਆ ਜਾਂਦਾ ਹੈ, ਪਰ ਮਾਤਾ ਗੁਜਰੀ ਨੂੰ ਇਸੇ ਹੀ ਠੰਡੇ ਬੁਰਜ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਰਾਤ ਮੌਕੇ ਜਦੋਂ ਕਚਹਿਰੀ ਸਮਾਪਤ ਹੋ ਜਾਂਦੀ ਹੈ, ਉਸ ਉਪਰੰਤ ਫੇਰ ਤੋਂ ਜਿਹੜਾ ਹੈ ਉਹ ਨਿੱਕੇ ਸਾਹਿਬਜ਼ਾਦੇ ਵੀ, ਜਿਨ੍ਹਾਂ ਦੀ ਉਮਰ ਮਹਿਜ ਛੇ ਤੇ ਨੌਂ ਸਾਲ ਸੀ, ਉਹਨਾਂ ਨੂੰ ਵੀ ਇਸੇ ਹੀ ਬੁਰਜ ਦੇ ਵਿੱਚ ਰੱਖਿਆ ਜਾਂਦਾ ਹੈ। ਸੋ ਇਹ ਉਹ ਠੰਡਾ ਬੁਰਜ ਹੈ ਔਰ ਅੱਜ ਵੀ ਅਸੀਂ ਦੇਖ ਸਕਦੇ ਹੈਗੇ ਹਾਂ, ਬੁਰਜ ਹੋਣ ਕਰਕੇ ਇਹ ਆਮ ਇਮਾਰਤ ਦੇ ਨਾਲੋਂ ਉੱਚਾ ਹੈ, ਕਿਉਂਕਿ ਬੁਰਜ ਇਮਾਰਤ ਦੇ ਉੱਪਰ ਹੁੰਦਾ ਹੈ ਔਰ ਬਹੁਤ ਠੰਡੀ ਹਵਾ ਜਿਹੜੀ ਹੈ ਉਹ ਇਸ ਬੁਰਜ ਦੇ ਵਿੱਚ ਆਉਂਦੀ ਹੈ। ਜੇਕਰ ਅਸੀਂ ਉਹਨਾਂ ਦਿਨਾਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਕਿਉਂਕਿ ਇਹ ਵਜ਼ੀਰ ਖਾਨ ਦਾ ਇੱਕ ਕਿਲ੍ਹਾ ਹੋਇਆ ਕਰਦਾ ਸੀ ਔਰ ਸਰਹੰਦ ਸ਼ਹਿਰ ਦਾ ਉਹ ਸੂਬਾ ਹੋਇਆ ਕਰਦਾ ਸੀ, ਤਾਂ ਜਿਹੜਾ ਸਰਹੰਦ ਸ਼ਹਿਰ ਸੀ ਉਹਨਾਂ ਦਿਨਾਂ ਦੇ ਵਿੱਚ ਹੰਸਲਾ ਨਦੀ ਦੇ ਕੰਢੇ ਤੇ, ਇੱਕ ਪਾਸੇ ਇਸ ਦੇ ਹੰਸਲਾ ਨਦੀ ਸੀ ਅਤੇ ਦੂਜੇ ਪਾਸੇ ਇਸ ਦੇ ਜਿਹੜਾ ਸੀ ਉਹ ਜੰਗਲ ਸੀਗਾ।
ਸੋ ਜੰਗਲ ਦੇ ਵਿੱਚ ਹੋਣ ਕਰਕੇ ਇਸ ਨੂੰ ਸ਼ੇਰ ਦੀ ਗੁਫਾ ਵਰਗਾ ਸ਼ਹਿਰ, ਜਿਸ ਨੂੰ ਪਹਿਲਾਂ ਸਰਹਿੰਦ ਔਰ ਫਿਰ ਸਰਹਿੰਦ ਜਿਹੜਾ ਸੀ ਉਹ ਕਿਹਾ ਜਾਣ ਲੱਗ ਗਿਆ। ਸੋ ਇੱਥੇ ਸੂਬੇ ਦਾ ਜਿਹੜਾ ਸੀਗਾ ਉਹ ਗੜ੍ਹ ਸੀਗਾ, ਸੂਬੇ ਦਾ ਕਿਲ੍ਹਾ ਸੀ, ਜਿੱਥੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਜਾਂਦਾ ਹੈ ਮੋਰਿੰਡੇ ਦੀ ਕੋਤਵਾਲੀ ਤੋਂ ਔਰ ਫਿਰ ਇੱਥੇ ਕਚਹਿਰੀ ਲੱਗਦੀ ਹੈ। ਲਗਾਤਾਰ ਤਿੰਨ ਦਿਨ ਜਿਹੜੀ ਹੈ ਉਹ ਕਚਹਿਰੀ ਲੱਗਦੀ ਹੈ ਔਰ ਜਿਸ ਦੇ ਵਿੱਚ ਸਾਹਿਬਜ਼ਾਦੇ ਹਰ ਇੱਕ ਗੱਲ ਦਾ ਜਵਾਬ ਬੜੀ ਬੇਬਾਕੀ ਦੇ ਨਾਲ ਤੇ ਬੜੀ ਦਲੇਰੀ ਦੇ ਨਾਲ ਦਿੰਦੇ ਨੇ ਔਰ ਪੂਰੀ ਤਰ੍ਹਾਂ ਦੇ ਨਾਲ ਅਡੋਲ ਰਹਿੰਦੇ ਨੇ। ਜ਼ਾਲਮ ਕਈ ਕੋਸ਼ਿਸ਼ਾਂ ਕਰਦੇ ਨੇ, ਜਿਵੇਂ ਸੁੱਚਾ ਨੰਦ ਦੀ ਅਸੀਂ ਗੱਲ ਕਰੀਏ, ਜੋ ਸੂਬੇ ਦਾ ਵਜ਼ੀਰ ਜਿਹੜਾ ਸੀਗਾ, ਸੂਬੇਦਾਰ ਸੀਗਾ, ਉਸ ਦਾ ਜਿਹੜਾ ਦੀਵਾਨ ਸੀਗਾ, ਉਹ ਲਗਾਤਾਰ ਕੋਸ਼ਿਸ਼ ਕਰਦਾ ਹੈ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਉਹ ਉਹਨਾਂ ਨੂੰ ਡੋਲ ਜਾਣ, ਉਹਨਾਂ ਦੇ ਈਮਾਨ ਡੋਲ ਜਾਣ। ਉਹਨਾਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਡੋਲਿਆਂ ਦੇ, ਚੰਗੀਆਂ ਰਿਹਾਇਸ਼ਾਂ ਦੇ, ਚੰਗੇ ਖਾਣ ਪੀਣ ਦੇ, ਪਰ ਉਹ ਅਡੋਲ ਰਹਿੰਦੇ ਹੈਗੇ ਨੇ। ਉਹ ਮਾਤਾ ਗੁਜਰੀ ਦੀ ਸਿੱਖਿਆ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਪਰਪੱਕ ਰਹਿੰਦੇ ਹੈਗੇ ਨੇ। ਸੋ ਪਰ ਕਿਸੇ ਵੀ ਤਰ੍ਹਾਂ ਦਾ ਲਾਲਚ ਜਿਹੜਾ ਹੈ ਉਹਨਾਂ ਨੂੰ ਟਸ ਤੋਂ ਮਸ ਨਹੀਂ ਕਰ ਪਾਉਂਦਾ। ਇਹੀ ਵਜ੍ਹਾ ਹੈ ਕਿ ਜਿਹੜੀਆਂ ਸੰਗਤਾਂ ਹਨ, ਜਦੋਂ ਸਫ਼ਰ ਸ਼ਹਾਦਤ ਤੁਰਦਾ ਹੈ ਤਾਂ ਦਸ ਪੋਹ ਦੀ ਰਾਤ ਸਰਹੰਦ ਦੇ ਵਿੱਚ ਜਿਹੜਾ ਪਹਿਲਾ ਪੜਾਅ ਹੈ ਉਹ ਠੰਡੇ ਬੁਰਜ ਦੇ ਵਿੱਚ ਕੀਤਾ ਜਾਂਦਾ ਹੈਗਾ। ਠੰਡੇ ਬੁਰਜ ਦੇ ਲਈ ਸਫ਼ਰ ਸ਼ਹਾਦਤ ਦਾ ਦੀਵਾਨ ਲੱਗਾ ਹੋਇਆ ਔਰ ਇੱਧਰ ਜਿਹੜਾ ਹੈ ਉਹ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ, ਮੈਨੂੰ ਲੱਗਦਾ ਦੋ ਤੋਂ ਢਾਈ ਘੰਟੇ ਲੱਗ ਰਹੇ ਹਨ ਇਸ ਵੇਲੇ ਸੰਗਤ ਨੂੰ ਲਾਈਨ ਦੇ ਵਿੱਚ ਲੱਗ ਕੇ ਮੱਥਾ ਟੇਕਣ ਦੇ ਲਈ, ਪਰ ਉਹ ਇਸ ਸ਼ਹਾਦਤ ਦੇ ਨਤਮਸਤਕ ਹੋਣਾ ਚਾਹੁੰਦੇ ਹਨ, ਆਪਣੇ ਬੱਚਿਆਂ ਨੂੰ ਇਸ ਲਾਸਾਨੀ ਇਤਿਹਾਸ ਤੋਂ ਜਾਣੂ ਕਰਵਾਉਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਉਹ ਢਾਈ ਘੰਟੇ ਦਾ ਜਿਹੜਾ ਲੰਬਾ ਸਮਾਂ ਹੈ ਜੋ ਮੱਥਾ ਟੇਕਣ ਦੇ ਲਈ ਲੱਗਦਾ, ਉਹਨਾਂ ਨੂੰ ਬੜਾ ਘੱਟ ਲੱਗਦਾ ਹੈਗਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕੁਰਬਾਨੀ ਬਹੁਤ ਵੱਡੀ ਹੈਗੀ ਹੈ। ਕਿਤੇ ਨਾ ਕਿਤੇ ਜਦੋਂ ਅਨੰਦਪੁਰ ਦੇ ਵਿੱਚੋਂ ਜਿਹੜਾ ਹੈ ਉਹ ਮੁਗਲਾਂ ਦੇ ਵੱਲੋਂ ਗੁਰੂ ਪਾਤਸ਼ਾਹ ਨੂੰ ਮਜਬੂਰ ਕੀਤਾ ਜਾਂਦਾ ਹੈ ਕਿ ਇਹ ਕਿਲ੍ਹਾ ਛੱਡ ਕੇ ਚਲੇ ਜਾਣ, ਇਹ ਅਨੰਦਪੁਰ ਸ਼ਹਿਰ ਜਿਹੜਾ ਪੱਚੀ ਸਾਲਾਂ ਤੋਂ ਜਿੱਥੇ ਗੁਰੂ ਸਾਹਿਬ ਪਰਿਵਾਰ ਸਮੇਤ ਰਹਿ ਰਹੇ ਸੀਗੇ, ਉਸ ਨੂੰ ਛੱਡ ਕੇ ਚਲੇ ਜਾਣ, ਤੇ ਉਹਨਾਂ ਦੇ ਮਨ ਦੇ ਅੰਦਰ ਇਹੀ ਸੀ ਕਿ ਇੱਕ ਵਾਰ ਇੱਥੋਂ ਖਾਲਸੇ ਦੀ, ਇਸ ਨੂੰ ਸਰਜ਼ਮੀਨ ਕਿਹਾ ਜਾਂਦਾ ਹੈਗਾ, ਖਾਲਸਾ ਦੀ ਇੱਥੇ ਸਾਜਨਾ ਹੋਈ ਹੈਗੀ ਹੈ, ਤੇ ਜੇਕਰ ਅਸੀਂ ਗੁਰੂ ਨੂੰ ਇੱਕ ਵਾਰ ਇੱਥੋਂ ਪੱਟ ਦਿਆਂਗੇ ਤਾਂ ਇਸ ਦੀ ਜੜ੍ਹ ਦੁਬਾਰਾ ਨਹੀਂ ਲੱਗੇਗੀ। ਪਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਉਹ ਥਾਵਾਂ ਤੇ ਆਉਂਦੀਆਂ ਹੈਗੀਆਂ ਨੇ ਜਿੱਥੋਂ ਪਤਾ ਲੱਗਦਾ ਹੈਗਾ ਕਿ ਸਾਹਿਬਜ਼ਾਦਿਆਂ ਨੇ ਜਿਨ੍ਹਾਂ ਨੀਹਾਂ ਦੇ ਵਿੱਚ ਆਪਣਾ ਸਿਰ ਦਿੱਤਾ ਸੀ, ਜੋ ਸ਼ਹਾਦਤ ਉਹਨਾਂ ਨੇ ਦਿੱਤੀ ਸੀ, ਉਸਨੇ ਤਾਂ ਉਸ ਜੜ੍ਹ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਕਰ ਦਿੱਤਾ, ਕਿਉਂਕਿ ਅੱਜ ਹਰ ਕੋਈ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਦੇ ਨਾਲ ਜੋੜਨਾ ਚਾਹੁੰਦਾ ਹੈ। ਔਰ ਪੂਰੀ ਦੁਨੀਆ ਦੇ ਜੇਕਰ ਅਸੀਂ ਧਰਮਾਂ ਦਾ ਇਤਿਹਾਸ ਦੇਖੀਏ ਤਾਂ ਇਹੋ ਜਿਹਾ ਕੁਰਬਾਨੀਆਂ ਦਾ, ਇਹੋ ਜਿਹਾ ਸ਼ਹਾਦਤਾਂ ਦਾ ਇਤਿਹਾਸ ਸਾਨੂੰ ਕਿਤੇ ਵੀ ਨਹੀਂ ਮਿਲਦਾ, ਜੋ ਇਤਿਹਾਸ ਸਿੱਖੀਜ਼ਮ ਦੇ ਵਿੱਚ, ਸਿੱਖੀ ਦੇ ਵਿੱਚ ਹੈ। ਸੋ ਠੰਡੇ ਬੁਰਜ ਦੇ ਦਰਸ਼ਨ ਕਰਾਉਂਦੇ ਹਾਂ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਦਰਬਾਰ ਸਾਹਿਬ ਬਣ ਚੁੱਕਾ ਹੈਗਾ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੁਗੋ ਜੁਗ ਅਟਲ ਉਹਨਾਂ ਦਾ ਪ੍ਰਕਾਸ਼ ਹੈ। ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਪਰ ਉਸ ਵੇਲੇ ਇਹ ਸਿਰਫ ਇੱਕ ਬੁਰਜ ਸੀਗਾ, ਇਸ ਦੇ ਚਾਰੇ ਪਾਸੇ ਚਾਰ ਜਿਹੜੇ ਸੀਗੇ ਉਹ ਥੜੇ ਸੀਗੇ ਔਰ ਉਹਨਾਂ ਦੇ ਉੱਤੇ ਜਿਹੜੀ ਇੱਕ ਛੱਤ ਜਿਹੜੀ ਸੀ ਉਹ ਬਣਾਈ ਹੋਈ ਸੀ। ਕਿਹਾ ਜਾਂਦਾ ਕਿ ਮੁਗਲ ਬਾਦਸ਼ਾਹ ਜਦੋਂ ਪੰਜਾਬ ਆਇਆ ਕਰਦੇ ਸੀਗੇ ਤੇ ਖਾਸ ਕਰਕੇ ਗਰਮੀਆਂ ਦੇ ਵਿੱਚ, ਤੇ ਇਹ ਉਹਨਾਂ ਨੂੰ ਏਸੀ ਦਾ ਅਹਿਸਾਸ ਦਿੰਦਾ ਸੀ, ਯਾਨੀ ਕਿ ਗਰਮੀਆਂ ਦੇ ਵਿੱਚ ਸਭ ਤੋਂ ਵੱਧ ਠੰਡਕ ਜਿਹੜੀ ਸੀਗੀ ਉਹ ਠੰਡੇ ਬੁਰਜ ਦੇ ਵਿੱਚ ਮਹਿਸੂਸ ਕੀਤੀ ਜਾ ਸਕਦੀ ਸੀ। ਸੋ ਤੁਸੀਂ ਸੋਚ ਸਕਦੇ ਹੋ ਕਿ ਜਦ ਪੋਹ ਦੀ ਸਰਦੀ ਹੋਏਗੀ ਤਾਂ ਉਸ ਵੇਲੇ ਇੱਥੋਂ ਦੀਆਂ ਹਵਾਵਾਂ ਸੀਤ ਹਵਾਵਾਂ ਵਰਗੀਆਂ ਹੋਣਗੀਆਂ। ਔਰ ਜਿੱਥੇ ਨਿੱਕੇ ਨਿੱਕੇ ਲਾਲ ਗੁਰੂ ਦੇ ਇੰਨੇ ਲੰਬੇ ਸਮੇਂ ਦੇ ਲਈ ਰਹੇ, ਪਰ ਇਸ ਦੇ ਬਾਵਜੂਦ ਪੂਰੀ ਤਰ੍ਹਾਂ ਦੇ ਨਾਲ ਅਡੋਲ ਰਹੇ ਔਰ ਇੱਕ ਪਲ ਦੇ ਲਈ ਵੀ ਉਹ ਥਿਰਕੇ ਨਹੀਂ, ਉਹ ਉਹਨਾਂ ਸ਼ਹਾਦਤ ਦੇ ਪਲ ਤੱਕ ਵੀ, ਔਰ ਉਹ ਹਮੇਸ਼ਾ ਹੀ ਜਿਹੜਾ ਸੀਗਾ ਉਹ ਗੁਰੂ ਆਸ਼ੇ ਦੇ ਵਿੱਚ ਰਹੇ, ਕਿਉਂਕਿ ਮਾਤਾ ਗੁਜਰੀ ਦੀ ਲਗਾਤਾਰ ਉਹਨਾਂ ਨੂੰ ਸਿੱਖਿਆ ਸੀਗੀ। ਮਾਤਾ ਗੁਜਰੀ ਨੇ ਇਸੇ ਠੰਡੇ ਬੁਰਜ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ ਹੋਏਗਾ, ਕਹਿੰਦੇ ਕਿ ਸ਼ਹਾਦਤ ਵਾਲੇ ਦਿਨ ਜਦ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਉਸ ਉਪਰੰਤ ਵੀ ਜਦ ਸਾਹਿਬਜ਼ਾਦਿਆਂ ਨੇ ਜਾਣਾ ਸੀ, ਜਦ ਮਾਤਾ ਗੁਜਰੀ ਨੂੰ ਪਤਾ ਸੀ ਕਿ ਇਹਨਾਂ ਨੇ ਨਹੀਂ ਪਰਤਣਾ ਹੈਗਾ, ਪਰ ਉਹ ਇਸ ਦੇ ਬਾਵਜੂਦ ਉਹਨਾਂ ਨੂੰ ਬੜੇ ਲਾਡ ਨਾਲ, ਬੜੇ ਪਿਆਰ ਦੇ ਨਾਲ ਜੋ ਵੀ ਥੋੜ੍ਹੇ ਬਹੁਤ ਕੱਪੜੇ ਉਹਨਾਂ ਦੇ ਕੋਲ ਸੀਗੇ ਉਹਨਾਂ ਦੇ ਨਾਲ ਤਿਆਰ ਕਰਦੇ ਨੇ, ਉਹਨਾਂ ਦੇ ਸਿਰਾਂ 'ਤੇ ਕਲਗੀਆਂ ਸਜਾਉਂਦੇ ਹੈਗੇ ਨੇ। ਸੋ ਕੈਸੀ ਅਡੋਲਤਾ ਰਹੀ ਹੋਏਗੀ ਮਾਤਾ ਗੁਜਰੀ ਦੀ, ਉਹ ਅਹਿਸਾਸ ਜਿਹੜਾ ਹੈ ਉਹ ਠੰਡੇ ਬੁਰਜ ਤੋਂ ਆ ਕੇ ਮਿਲਦਾ ਹੈਗਾ। ਕਿੰਨੀ ਕੁ ਜ਼ਿਆਦਾ ਦ੍ਰਿੜਤਾ ਰਹੀ ਹੋਏਗੀ ਮਾਤਾ ਗੁਜਰੀ ਦੀ ਕਿ ਉਹ ਇੱਕ ਹੰਝੂ ਵੀ ਨਹੀਂ ਵਹਾਉਂਦੇ ਔਰ ਉਹਨਾਂ ਨੂੰ ਤਿਆਰ ਕਰਦੇ ਨੇ। ਔਰ ਉਹ ਕਹਿੰਦੇ ਨੇ ਕਿ ਜਾਨੇ ਸੇ ਪਹਿਲੇ ਤੁਮਕੋ ਗਲੇ ਸੇ ਲਗਾ ਤੋ ਲੂੰ, ਬਾਲੋਂ ਕੋ ਕੰਘੀ ਕਰਕੇ ਚਿਹਰਾ ਦੁਲਾ ਤੋ ਲੂੰ, ਸੋ ਨੰਨੇ ਸੇ ਸਰੋਂ ਪੇ ਕਲਗੀ ਸਜਾ ਤੋ ਲੂੰ। ਸੋ ਇਸ ਤਰ੍ਹਾਂ ਦਾ ਜਿਹੜਾ ਹੈ ਉਹ ਅੱਲਾ ਯਾਰ ਖਾਂ ਜਿਹੜੇ ਨੇ ਉਹ ਜ਼ਿਕਰ ਕਰਦੇ ਹੈਗੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਇੱਥੇ ਲਾਈਨਾਂ ਦੇ ਵਿੱਚ ਲੱਗ ਕੇ ਆ ਕੇ ਇੱਥੇ ਦਰਸ਼ਨ ਕਰਦੀਆਂ ਹੈਗੀਆਂ ਨੇ, ਕਿਉਂਕਿ ਬਹੁਤ ਮਹਾਨ ਇਤਿਹਾਸ ਹੈਗਾ ਆ, ਬਹੁਤ ਮਹਾਨ ਇਤਿਹਾਸ ਹੈ ਠੰਡੇ ਬੁਰਜ ਦਾ। ਤੁਸੀਂ ਦੇਖੋ ਸਾਡੀਆਂ ਜਿਹੜੀਆਂ ਮਾਤਾਵਾਂ ਨੇ ਉਹ ਵੀ ਕਿਵੇਂ ਉਸੇ ਹੀ ਸਰਦੀ ਦੇ ਵਿੱਚ ਕਿਵੇਂ ਇੱਥੇ ਆ ਕੇ ਬੈਠ ਕੇ ਜਿਹੜਾ ਹੈ ਉਹ ਪਾਠ ਕਰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਸੰਗਤ ਹੈ ਉਹ ਆ ਕੇ ਬੈਠਦੀ ਹੈ ਔਰ ਲਗਾਤਾਰ ਇੱਥੇ ਬੈਠ ਕੇ ਜਿਹੜਾ ਹੈ ਉਹ ਉਸ ਕੁਰਬਾਨੀ ਦੇ ਰੂਬਰੂ ਹੋਣਾ ਚਾਹੁੰਦੀਆਂ ਨੇ, ਲਗਾਤਾਰ ਨਾਮ ਸਿਮਰਨ ਕਰਦੀਆਂ ਹੈਗੀਆਂ ਨੇ। ਔਰ ਕਿਤੇ ਨਾ ਕਿਤੇ ਜਿਹੜਾ ਹੈ ਉਹਨਾਂ ਦੇ ਅੰਦਰ ਇਹ ਰਹਿੰਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਸਾਹਿਬਜ਼ਾਦੇ ਜਿਹੜੇ ਨੇ ਔਰ ਮਾਤਾ ਗੁਜਰੀ ਜਿਹੜੇ ਨੇ ਉਹਨਾਂ ਨੇ ਇਹ ਰਾਤ ਜਿਹੜੀ ਹੈ ਕੱਟੀ ਹੋਏਗੀ। ਸੋ ਲਗਾਤਾਰ ਤੁਸੀਂ ਦੇਖ ਸਕਦੇ ਕਿ ਕਿਵੇਂ ਜੋ ਸੰਗਤਾਂ ਹਨ ਉਹ ਆ ਕੇ ਇੱਥੇ ਦਰਸ਼ਨ ਦੀਦਾਰੇ ਕਰਦੀਆਂ ਹੈਗੀਆਂ ਨੇ, ਨਤਮਸਤਕ ਹੁੰਦੀਆਂ ਹੈਗੀਆਂ ਨੇ ਔਰ ਬਹੁਤ ਲੰਬੀਆਂ ਕਤਾਰਾਂ ਨੇ, ਪਰ ਇਸ ਦੇ ਬਾਵਜੂਦ ਉਹਨਾਂ ਦਾ ਜਿਹੜਾ ਹੌਸਲਾ ਹੈ ਕਿ ਉਹਨਾਂ ਨੇ ਦਰਸ਼ਨ ਕਰਕੇ ਹੀ ਜਾਣਾ ਹੈ ਔਰ ਉਹ ਦਰਸ਼ਨ ਹੀ ਕਰਕੇ ਜਾਂਦੀਆਂ ਹੈਗੀਆਂ ਨੇ। ਸੋ ਕਿਤੇ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਬੱਚਿਆਂ ਦੀ ਇਹ ਵੱਡੀ ਕੁਰਬਾਨੀ ਰਹੀ ਹੈਗੀ ਹੈ, ਜਿਸ ਦੇ ਕਰਕੇ ਸੰਗਤ ਦੇ ਅੰਦਰ ਇਹ ਨਿਸ਼ਚਾ ਰਹਿੰਦਾ ਹੈਗਾ। ਔਰ ਬਹੁਤ ਸੋਹਣਾ ਲਿਖਦੇ ਹੈਗੇ ਨੇ ਕਿ ਕਿਸ ਸ਼ਾਨ ਕਾ ਰੁਤਬਾ ਤੇਰਾ ਅੱਲਾ ਓ ਗਨੀ ਹੈ, ਮਸਕੀਨ ਗਰੀਬੋਂ ਮੇਂ ਦਲੇਰੋਂ ਮੇਂ ਜ਼ਰੀ ਹੈ, ਅੰਗਦ ਹੈ, ਅਮਰਦਾਸ ਹੈ, ਅਰਜੁਨ ਵੀ ਤੂ ਹੀ ਹੈ, ਨਾਨਕ ਸੇ ਲੇਤਾ ਤੇਗ ਬਹਾਦਰ ਤੂ ਸਭ ਸਭੀ ਹੈ, ਤੀਰਥ ਨਹੀਂ ਕੋਈ ਰੂਏ ਰੌਸ਼ਨ ਕੇ ਬਰਾਬਰ, ਦਰਸ਼ਨ ਤੇਰੇ ਦਸ ਗੁਰੂਓਂ ਕੇ ਦਰਸ਼ਨ ਕੇ ਬਰਾਬਰ। ਸੋ ਕਹਿੰਦੇ ਨੇ ਕਿ ਜਦੋਂ ਤੁਸੀਂ ਇੱਕ ਗੁਰੂ ਅਸਥਾਨ, ਜਿੱਥੇ ਸਭ ਤੋਂ ਵੱਡੀਆਂ ਸ਼ਹਾਦਤਾਂ ਹੁੰਦੀਆਂ ਹੈਗੀਆਂ ਨੇ, ਜਿੱਥੇ ਸਭ ਤੋਂ ਵੱਡੀਆਂ ਕੁਰਬਾਨੀਆਂ ਹੁੰਦੀਆਂ ਨੇ, ਜਦੋਂ ਤੁਸੀਂ ਉਸ ਦੇ ਦਰਸ਼ਨ ਦੀਦਾਰੇ ਕਰ ਲੈਂਦੇ ਹੈਗੇ ਹੋ ਤੇ ਤਕਰੀਬਨ ਤੁਸੀਂ ਸਾਰੇ ਗੁਰੂਆਂ ਦੇ ਜਿਹੜੇ ਦਰਸ਼ਨ ਦੀਦਾਰੇ ਆ ਉਹ ਕਰ ਲੈਂਦੇ ਹੈਗੇ ਹੋ। ਸੋ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜੋ ਸੰਗਤ ਹੈ ਉਹ ਆ ਕੇ ਨਤਮਸਤਕ ਹੁੰਦੀ ਹੈ ਔਰ ਦਰਸ਼ਨ ਦੀਦਾਰੇ ਜਿਹੜੇ ਹੈ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਹੈਗੇ ਆ। ਔਰ ਅੰਦਰ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਹੈ, ਜਿੱਥੇ ਆ ਕੇ ਜੋ ਸੰਗਤ ਹੈ ਉਹ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਦਸ, ਗਿਆਰਾਂ, ਬਾਰਾਂ ਪੋਹ ਦੀ ਰਾਤ ਨੂੰ ਜਿਹੜਾ ਸੀਗਾ, ਕਿਉਂਕਿ ਸਾਹਿਬਜ਼ਾਦਿਆਂ ਨੂੰ ਇਸੇ ਹੀ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀਗਾ। ਸੋ ਲਗਾਤਾਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਸੰਗਤ ਕੋਸ਼ਿਸ਼ ਕਰਦੀ ਹੈ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਲਿਆ ਕੇ ਇਸ ਇਲਾਹੀ ਇਤਿਹਾਸ ਤੋਂ ਜ਼ਰੂਰ ਜਾਣੂ ਕਰਵਾਇਆ ਜਾਵੇ, ਇਸ ਸ਼ਾਨਾ ਮਤੇ ਇਤਿਹਾਸ ਤੋਂ ਜ਼ਰੂਰ ਜਾਣੂ ਕਰਵਾਇਆ ਜਾਵੇ। ਸੋ ਲਗਾਤਾਰ ਉਹ ਇਤਿਹਾਸ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਰਹਿੰਦੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਜੋ ਬੀਬੀਆਂ ਹਨ ਔਰ ਜੋ ਮਾਤਾਵਾਂ ਹਨ ਉਹ ਇੱਥੇ ਪਹੁੰਚਦੀਆਂ ਹੈਗੀਆਂ ਨੇ ਔਰ ਦਰਸ਼ਨ ਦੀਦਾਰੇ ਜਿਹੜੇ ਨੇ ਉਹ ਇੱਥੇ ਆ ਕੇ ਕੀਤੇ ਜਾਂਦੇ ਹੈਗੇ ਨੇ। ਸੋ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਹਾਂ ਕਿ Now India Punjabi ਦੇ ਜ਼ਰੀਏ ਜਿਹੜਾ ਹੈ ਉਹ ਖਾਸ ਕਰਕੇ ਉਹਨਾਂ ਉਹਨਾਂ ਥਾਵਾਂ ਦਾ, ਕਿਉਂਕਿ ਪੋਹ ਦੀਆਂ ਰਾਤਾਂ ਦਾ ਇਹ ਜਿਹੜਾ ਸ਼ਹੀਦੀ ਇਤਿਹਾਸ ਹੈਗਾ, ਇਸ ਦੇ ਰੂਬਰੂ ਤੁਹਾਨੂੰ ਕਰਵਾਈਏ। ਸੋ ਅੱਜ ਜਿਹੜਾ ਸਫ਼ਰ ਹੈ ਸ਼ਹਾਦਤ ਦਾ ਕਾਫਿਲਾ ਹੈ ਉਹ ਠੰਡੇ ਬੁਰਜ ਵਿਖੇ ਪਹੁੰਚਿਆ ਆ, ਜਿੱਥੇ ਪਹਿਲੀ ਰਾਤ ਮਾਤਾ ਗੁਜਰੀ ਤੇ ਨਿੱਕੇ ਸਾਹਿਬਜ਼ਾਦਿਆਂ ਨੇ ਕੱਟੀ ਸੀ। ਫਿਰ ਉਸ ਤੋਂ ਬਾਅਦ ਦੋ ਰਾਤਾਂ ਹੋਰ ਔਰ ਉਸ ਉਪਰੰਤ ਜਿਹੜਾ ਹੈ ਉਹ shrifatehgarhsahib ਦਾ ਪਾਵਨ ਪਾਕ ਗੁਰੂ ਅਸਥਾਨ ਜੋ ਸਾਹਮਣੇ ਹੈ, ਉੱਥੇ ਜਿਹੜਾ ਹੈ ਉਹ ਸ਼ਹਾਦਤਾਂ ਹੋਈਆਂ ਸੀ, ਜਿੱਥੇ ਅੱਜ ਵੀ ਉਹ ਇੱਟਾਂ ਤੋਂ ਬਣੀ ਹੋਈ ਕੰਧ ਮੌਜੂਦ ਹੈ ਜਿਸ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਉਹ ਸ਼ਹੀਦ ਕੀਤਾ ਗਿਆ ਸੀਗਾ। ਸੋ ਸੰਗਤਾਂ ਕੋਸ਼ਿਸ਼ ਕਰਦੀਆਂ ਨੇ ਉਸ ਵੈਰਾਗਮਈ ਇਤਿਹਾਸ ਦੇ ਰੂਬਰੂ ਹੋਇਆ ਜਾਵੇ, ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇ। ਸੋ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ ਕਿ ਕਿਵੇਂ ਜਿਹੜੀ ਸੰਗਤ ਹੈ ਉਹ ਇੱਥੇ ਆ ਕੇ ਨਤਮਸਤਕ ਹੁੰਦੀ ਹੈ। ਲਗਾਤਾਰ ਹਰ ਇਹ ਇਤਿਹਾਸ ਦੀ ਹਰ ਡਿਟੇਲ ਸਾਡੀ ਕੋਸ਼ਿਸ਼ ਹੈ ਅਸੀਂ ਤੁਹਾਡੇ ਤੱਕ ਲੈ ਕੇ ਆਈਏ। ਇਸ ਦੇ ਲਈ ਜੁੜੇ ਰਹੋ Now India Punjabi ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਨਾਲ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।